ਅੱਜ ਤੋਂ ਪਾਉ ਨੂੰ ਸਾਰ ਨੂੰ ਪਤਾ ਵੀ ਅੱਜ ਜਿਹੜਾ ਜੀਮਨੀ ਚੋਣਾਂ ਦਾ ਰਿਜ਼ਲਟ ਆਇਆ ਤੇ ਇੱਕ ਵੱਡੀ ਜਿੱਤ ਪੰਜਾਬ ਦੇ ਲੋਕਾਂ ਨੇ ਜਿਹੜੇ ਚਾਰੇ ਇਲਾਕਿਆਂ ਦੇ ਵਿੱਚੋਂ ਵੀ ਤਿੰਨ ਦੇ ਵਿੱਚ ਜਿਹੜੀ ਮਿਲਿਆ ਆਮ ਆਦਮੀ ਪਾਰਟੀ ਨੂੰ ਮਿਲੀ ਆ ਤੇ ਇਹ ਦਰਸਾਉਂਦੀ ਆ ਵੀ ਜਿਹੜੇ ਪੰਜਾਬ ਦੇ ਲੋਕ ਨੇ ਜੋ ਵੀ ਕੰਮ ਆਮ ਆਦਮੀ ਪਾਰਟੀ ਕਰ ਰਹੀ ਆ ਇਹ ਉਹਦੇ ਕੰਮਾਂ ਨੂੰ ਇੱਕ ਵੱਡੀ ਜਿੱਤ ਕਰਕੇ ਮੋਰ ਅੱਜ ਇਹ ਜਿੱਤਨ ਸਿੱਧੀ ਹੋਈ ਗੱਲ ਕਰੀਏ ਕਾਂਗਰਸ ਪਾਰਟੀ ਦੇ ਪ੍ਰਧਾਨ ਜਿਹੜੇ ਗਦਰਵਾਦ ਇਲੈਕਸ਼ਨ ਲਾਦੇ ਸੀ ਉਸ ਦੀ ਪਤਨੀ ਵੱਡੀ ਜਿੱਤ ਆ ਜੀ ਉੱਥੇ ਕਿਉਂਕਿ ਕਾਂਗਰਸ ਪਾਰਟੀ ਦੀ ਹਾਰ ਸਿੱਧੀ ਦਿਖ ਰਹੀ ਹੈ ਅੱਜ ਗਰ ਵੀ ਮਨਿਆ ਜਾਂਦਾ 15 ਸਾਲ ਤੋਂ ਕਾਬੇ ਤੇ ਉੱਥੇ ਬਿਲਕੁਲ ਜਿਹੜੀਆਂ ਤਿੰਨ ਇੱਕ ਸੀਟਾਂ ਜਿੱਤੀਆਂ ਨੇ ਇਹ ਲਗਭਗ ਕਾਂਗਰਸ ਦੇ ਡਾੜਾਲੇ ਇਲਾਕੇ ਤੇ ਤਿੰਨ ਪੰਜਾਬ ਦੇ ਲੋਕਾਂ ਨੇ ਕੰਮ ਨੂੰ ਦੇਖ ਕੇ ਉੱਥੇ ਜਿਤਾਏ ਜੇ ਰਾਜਪਣਿਕ ਦੀ ਗੱਲ ਕਰੀਏ ਵੱਡੇ ਵੱਡੇ ਦਾਅਵੇ ਜਿੱਤੇ ਜਾਂਦੇ ਸੀਗੇ ਉਹਨਾਂ ਵੱਲੋਂ ਜਿਵੇਂ ਕਿਹਾ ਯਾਰ ਅੱਧੀ ਵੀ ਸਟੇ ਹੀ ਦੋਲਜ ਮੁੱਖ ਮੰਤਰੀ ਦੇਖਣ ਦਾ ਸੁਭਨਾ ਤੇ ਉਸ ਤੋਂ ਬਾਅਦ ਮੋਰਾਂ ਨਾਲ ਲੋਕਾਂ ਨੌਕਰੀਆਂ ਮੰਗਣ ਲੱਗ ਪਈ ਦੀ ਅੱਜ ਲੋਕਾਂ ਨੇ ਕਿਹਾ ਵੀ ਪਿੰਨ ਲੀਕ ਕਰਤਾ ਉਹਦਾ ਹਰਾ ਪਿੰਨ ਦੀ ਜਿਹੜੀ ਗੱਲ ਕਰਦੇ ਸੀਗੇ ਤੇ ਸਟੌਪ ਤੋਂ ਵੱਡੀ ਗੱਲ ਇਹ ਆ ਵੀ ਜਿਹੜੀ ਉੱਥੇ ਜਿੱਤ ਹੋਈ ਆ ਇਹ ਪੂਰੇ ਪੰਜਾਬ ਚ ਜਿਹੜੇ ਆਮ ਆਦਮੀ ਪਾਰਟੀ ਕੰਮ ਕਰ ਰਹੀ ਆ ਇਹ ਜਿੱਤ ਉਸੇ ਕਰ ਕਨਸੀਬ ਹੋਈ ਆ ਅਉਣ ਵਾਲੇ ਜਨਰ ਵਿੱਚ ਨਗਰ ਪੰਚਾਇਤ ਚੋਣਾਂ ਦਾ ਐਲਾਨ ਹੋ ਰਿਹਾ ਤੇ ਕੀ ਕਹਿਣਾ ਤੇ ਉਹਨਾਂ ਜਿਹੜੀਆਂ ਕਹੋਦਿਆ ਮੱਛ ਬੜਾ ਜ਼ਾਬ ਦੀਆਂ ਜਿਵੇਂ ਅੱਜ ਜਿੱਤ ਹੋਈ ਆ ਇਸੇ ਤਰ੍ਹਾਂ ਅੱਜ ਸਾਰੇ ਵਰਕਰ ਨੇ ਜਿਹੜੇ ਬੜੇ ਉਤਸ਼ਾਹਤ ਨੇ ਸਾਰੇ ਤਾਹੀ ਇਕੱਠੇ ਨੰਦੂ ਤੇ ਜੇ ਵੀ ਸੇਮ ਵਧੀਆ ਇਸੇ ਤਰੀਕੇ ਨਾਲ ਆਉਣਗੇ ਅਸੀਂ ਜਿਹੜੇ ਕੰਮ ਕੀਤੇ ਨੇ ਹੁਣ ਤੱਕ ਉਹ ਕੰਮਾਂ ਦੇ ਆਧਾਰ ਤੇ ਕੰਮ ਲੋਕਾਂ ਜਾਵਾਂਗੇ ਤੇ ਜਿਹੜੇ ਨਗਰ ਕੌਂਸਲ ਮਛੋੜਾ ਇਥੇ ਬੰਦੀ ਜਿੱਤ ਪ੍ਰਾਪਤ ਕਰਾਂਗੇ ਮਛੋੜਾ ਦੀ ਗੱਲ ਕਰੀਏ ਕੈਂਡੀਡੇਟਾਂ ਦਾ ਕਦੋਂ ਦਾ ਕਲਮ ਕਰ ਦਿੱਤਾ ਜਾਊਗਾ ਅਗਲੇ 10 15 ਦਿਨ ਦੇ ਵਿੱਚ ਵਿੱਚ ਤੇ ਮੈਂ ਤਰਬਾਦ ਕਰਨਾ ਚਾਹੁੰਦਾ ਚਾਰੇ ਹਲਕੇ ਦੇ ਸਭ ਤੋਂ ਵੋਟਰ ਸਹਿਬਾਨ ਦਾ ਉਥੇ ਦੀ ਲੀਡਰਸ਼ਿਪ ਦਾ ਜਿਨ੍ਹਾਂ ਨੇ ਸਾਰਿਆਂ ਨੇ ਮਿਹਨਤ ਕੀਤੀ ਆ ਔਰ ਭਗਵੰਤ ਸਿੰਘ ਸਰਕਾਰ ਦੀ ਜੋ ਨੀਤੀਆਂ ਸਨ ਉਹਨੂੰ ਲੋਕਾਂ ਨੇ ਪਸੰਦ ਕੀਤਾ ਉਹਦੇ ਵਿੱਚ ਜਿੱਥੇ ਤੁਸੀਂ ਦੇਖਿਆ ਕਿ ਬਹੁਤ ਵੱਡਾ ਹੰਕਾਰ ਸੀ ਜਿਹੜੇ ਚਾਹੇ ਉਹ ਸੁਖਵਿੰਦਰ ਰੰਧਾਵੇ ਦੀ ਗੱਲ ਕਰ ਲਈਏ ਚਾਹੇ ਉਹ ਰਾਜੇ ਬੜਿੰਗ ਦੀ ਗੱਲ ਲਈਏ ਜਿਹੜੇ ਕਹਿੰਦੇ ਸੀ ਵੀ ਸਾਨੂੰ ਕੋਈ ਜਿੱਤ ਨਹੀਂ ਸਕਦਾ ਉਹ ਵੀ ਮੈਂ ਸਮਝਦਾ ਕਿ ਆਮ ਵਰਕਰ ਲੋਕਾਂ ਨੇ ਜਿਹੜੇ ਨੇ ਉੱਥੇ ਵੱਡੀ ਜਿੱਤ ਪ੍ਰਾਪਤ ਕੀਤੀ ਆ ਉਹਦੇ ਵਿੱਚ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਦੇਖੂਗੇ ਕਿ ਜਿਹੜੀ ਇੱਕ ਦੋ ਗਰੰਟੀ ਰਹਿੰਦੀਆਂ ਨੇ ਜੋ ਗਰੰਟੀ ਐ ਕਹਿ ਕੇ ਸਰਕਾਰ ਆਈ ਸੀ ਭਗਵੰਤਬਾਣੀ ਸਰਕਾਰ ਉਹ ਸਾਰੀਆਂ ਪੂਰੀਆਂ ਕਰ ਦਿੱਤੀਆਂ ਗਈਆਂ ਨੇ 1000 ਰੁਪਏ ਵਾਲੀ ਜਿਹੜੀ ਔਰਤਾਂ ਲਈ ਗਰੰਟੀ ਆ ਜਿਹੜੀ ਬੱਚੇ ਨੂੰ ਸਾਨੂੰ ਬੀਬੀਆ ਨੂੰ 1000 ਰੁਪਏ ਦੇਣਾ ਉਹ ਵੀ ਥੋੜੇ ਉਹ 1000 ਰੁਪਏ ਦੇ ਕੇ ਫਿਰ ਅਸੀਂ ਚੋਣਾਂ ਲੜਨੀਆਂ ਨੇ ਜਿਹੜੀ ਮੀਸਲ ਕਮੇਟੀ ਦੀ ਤੁਸੀਂ ਗੱਲ ਕੀਤੀ ਆ ਉਹਦੇ ਵਿੱਚ ਵੀ ਅਸੀਂ ਵੱਡੀ ਜਿੱਤ ਪ੍ਰਾਪਤ ਕਰਾਂਗੇ ਅਸੀਂ ਸਾਰੇ ਰਲ ਕੇ ਸਾਰੇ ਵਰਕਰ ਸਹਿਬਾਨ ਖੜੇ ਨੇ ਔਰ ਅਸੀਂ ਪੂਰੀ ਵੱਡੀ ਜਿੱਤ ਜਿਹੜੀ 15 ਬਾੜਾਂ ਦੇ ਵਿੱਚ ਔਰ ਇੱਕ ਬਾੜ ਆਪਣੇ ਸਬਨਾਲੇ ਦੇ ਵਿੱਚ ਵੀ ਵਾਇਲੈਕਸ਼ਨ ਹੋਣੀ ਆ ਉਹ ਵੀ ਅਸੀਂ ਜਿੱਤ ਪ੍ਰਾਪਤ ਕਰਾਂਗੇ ਸੋ ਸਾਨੂੰ ਪੂਰਾ ਨਾ ਆਸ ਆ ਕਿ ਪੰਜਾਬ ਦੇ ਲੋਕ ਇਹ ਸੋਚ ਰਹੇ ਨੇ ਕਿ ਜੋ ਅਕਾਲੀ ਦਲ ਦੀ ਸਰਕਾਰ ਰਹੀ ਹੈ ਚਾਹੇ ਉਹ ਕਾਂਗਰਸ ਦੀ ਸਰਕਾਰ ਹੋਈਏ ਬੀਜੇਪੀ ਵਿਚੇ ਰਹੀਆ ਉਹਨਾਂ ਨੂੰ ਮੈਂ ਸਮਝਦਾ ਕਿ ਪਰ ਇਹ ਹਟਾ ਕੇ ਲੋਕਾਂ ਨੇ ਆਮ ਆਦਮੀ ਪਾਰਟੀ ਦੀ ਸਰਕਾਰ ਬਣਾਈ ਸੀ ਔਰ ਲੋਕਾਂ ਦੇ ਉੱਤੇ ਖਰਾ ਉਤਰ ਰਹੀ ਹੈ ਸਰਕਾਰ ਆਉਣ ਵਾਲੇ ਸਮੇਂ ਦੇ ਵਿੱਚ ਤੁਗੇ ਕੋਈ ਵੱਡੀ ਜਿਹੜੇ ਕੰਮ ਨੇ ਪੰਜਾਬ ਦੇ ਵਿੱਚ ਹੋਣਗੇ